ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਵਾਰੀ ਹੈ ਚਰਨਜੀਤ ਚੰਨੀ ਦੀ, ਕਿਉਂਕਿ ਚਰਨਜੀਤ ਚੰਨੀ ਨੇ ਦਿੱਤਾ ਹੈ ਸੀਐਮ ਭਗਵੰਤ ਮਾਨ ਨੂੰ ਲੈ ਕੇ ਵੱਡਾ ਬਿਆਨ। ਕੀ ਬਿਆਨ ਦਿੱਤਾ ਹੈ, ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੀ ਹੈ, ਫਿਰ ਕਰਨੀ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਪੰਜਾਬ ਦੇ ਅੰਦਰ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦੇ ਮਜੀਠੀਏ ਵਾਲੀ ਖੁਰਕ ਹੋਣ ਲੱਗ ਗਈ ਹੈ, ਔਰ ਦੂਜੇ ਪਾਸੇ Gurinder Singh Dhillon, ਜਿਹਨੂੰ ਲੈ ਕੇ ਬਾਦਲਾਂ ਦੇ ਪਰਿਵਾਰ ਨੂੰ ਔਰ ਬਿਕਰਮ ਸਿੰਘ ਮਜੀਠੀਏ ਦੀ ਜਿਹੜੀ ਪਤਨੀ ਹੈ ਨਾ, ਉਹਨੂੰ ਬਹੁਤ ਚਾਅ ਚੜ੍ਹ ਗਿਆ ਸੀ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ Gurinder Singh Dhillon ਮਿਲਣ ਜਾਂਦੇ ਨੇ, ਤੇ ਇਧਰਲੇ ਪਾਸੇ ਬਾਦਲਾਂ ਨੂੰ ਲੱਗਦਾ ਸੀ ਕਿ ਹੁਣ ਬਾਬਾ ਜੀ ਚਲੇ ਗਏ ਆ ਜੇਲ੍ਹ ਦੇ ਅੰਦਰ, ਤੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ, ਉਹਨਾਂ ਨੂੰ ਮਾਤ ਦੇ ਕੇ ਜੇਲ੍ਹ ਦੇ ਵਿੱਚੋਂ ਕੱਢ ਕੇ ਲੈ ਕੇ ਆਉਣਗੇ। ਪਰ ਨਹੀਂ, ਕਿਉਂ? ਕਿਉਂਕਿ ਬਾਬਾ ਜੀ ਤਾਂ ਇੱਕ ਨਾਟਕ ਖੇਡ ਗਏ। ਇਹ ਤੁਸੀਂ ਵੀ ਸੋਚਦੇ ਹੋਵੋਗੇ ਕਿ ਇਹ ਹੋ ਕਿਵੇਂ ਸਕਦਾ, ਪਰ ਦਰਅਸਲ ਦੇ ਵਿੱਚ ਤੁਹਾਡੀ ਆਪਣੀ ਨਜ਼ਰ ਦੇ ਵਿੱਚ ਬਾਬੇ ਨੇ, ਪਰ ਜਿਹੜੀ ਗੇਮ ਉਹ ਅੰਦਰ ਗਤੀ ਖੇਡਦੇ ਆ ਨਾ, ਉਸ ਗੇਮ ਨੂੰ ਸਮਝਣ ਦੇ ਲਈ ਉਸੇ ਹੀ ਪ੍ਰਕਾਰ ਤੁਹਾਨੂੰ ਉਹਨਾਂ ਦੇ ਮੁਤਾਬਕ ਹੀ ਸੋਚਣਾ ਪੈਣਾ। ਤਾਂ ਅੱਜ ਤੁਹਾਡੇ ਸਾਹਮਣੇ ਦੋ ਵੱਡੀਆਂ ਖਬਰਾਂ ਧਰਾਂਗੇ। ਇੱਕ ਪਾਸੇ ਚਰਨਜੀਤ ਸਿੰਘ ਚੰਨੀ ਹੈ, ਜਿਹੜੇ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਨੇ, ਔਰ ਦੂਜੇ ਪਾਸੇ Gurinder Singh Dhillon, ਜਿਹੜਾ ਕਿ ਪੰਜਾਬ ਪ੍ਰਤੀ ਲੋਕਾਂ ਨੂੰ ਵੀ ਲੱਗਦਾ ਸੀ ਕਿ ਭਾਈ ਪੰਜਾਬ ਪ੍ਰਤੀ ਇਹ ਵਿਰੁੱਧ ਹੋ ਗਏ ਨੇ। ਬਿਕਰਮ ਸਿੰਘ ਮਜੀਠੀਏ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਣ ਗਏ ਨੇ ਤੇ ਉਹਨੂੰ ਬਾਹਰ ਕਢਾ ਕੇ ਲਿਆਉਣਗੇ, ਯਾਨੀ ਉਹਦੀ ਜ਼ਮਾਨਤ ਕਰਵਾ ਦੇਣਗੇ। ਪਰ ਨਹੀਂ, ਕੱਲ੍ਹ ਵੀ ਹਾਈ ਕੋਰਟ ਦੇ ਅੰਦਰ ਇੱਕ ਜ਼ਮਾਨਤ ਤੇ ਅਰਜ਼ੀ ਪਾਈ ਹੋਈ ਸੀ, ਉਸ ਤੇ ਸੁਣਵਾਈ ਚੱਲੀ, ਪਰ ਬਿਕਰਮ ਸਿੰਘ ਮਜੀਠੀਆ ਨੂੰ Gurinder Singh Dhillon ਨੇ ਫਸਾ ਦਿੱਤਾ, ਹੱਥ ਖੜੇ ਕਰ ਦਿੱਤੇ ਨੇ। ਔਰ ਦੂਜੇ ਪਾਸੇ ਹਾਈ ਕੋਰਟ ਵੱਲੋਂ ਬਿਕਰਮ ਸਿੰਘ ਮਜੀਠੀਆ ਲੰਮਾ ਸਿੱਟਿਆ ਗਿਆ, ਯਾਨੀ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚੋਂ ਕਦੇ ਹੀ ਬਾਹਰ ਨਹੀਂ ਆ ਸਕਦਾ। ਹਾਲਾਂਕਿ ਉਹਨੂੰ ਦੂਜੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਜਾ ਰਹੀ ਹੈ ਪੰਜਾਬ ਦੀ ਸਰਕਾਰ। ਔਰ ਤੁਹਾਡੇ ਸਾਹਮਣੇ ਇੱਕ ਐਸੀ ਅਪਡੇਟ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਨੇ, ਜਿਹੜੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਚਾਹਣ ਵਾਲੇ ਲੋਕ ਨੇ, ਉਹਨਾਂ ਨੂੰ ਬਹੁਤ ਵੱਡਾ ਧੱਕਾ ਲੱਗ ਸਕਦਾ, ਕਿਉਂਕਿ ਪੰਜਾਬ ਦੀ ਸਰਕਾਰ ਨੂੰ ਇਸ ਗੱਲ ਦੀ ਭਲਕ ਕਈ ਦਿਨਾਂ ਤੋਂ ਲੱਗ ਚੁੱਕੀ ਹੈ ਕਿ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਬਾਰ-ਬਾਰ ਮਿਲਣ ਦੀ ਅਕਾਲੀ ਦਲ ਦੁਆਰਾ, ਉਹਦੇ ਪਰਿਵਾਰ ਦੁਆਰਾ, ਉਹਦੇ ਵਕੀਲਾਂ ਦੁਆਰਾ ਬਾਰ-ਬਾਰ ਮਿਲਣ ਦੀ ਦੇਖੋ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੇ ਬਾਅਦ ਦੇ ਵਿੱਚ ਕੀ ਕਹਿ ਰਹੇ ਸੀ? ਪੰਜਾਬ ਦੀ ਸਰਕਾਰ ਮਾੜੀ ਹੈ, ਸਾਨੂੰ ਮਿਲਣ ਨਹੀਂ ਦੇ ਰਹੀ। ਦੂਜੇ ਪਾਸੇ ਕਹਿੰਦੇ ਜੀ ਜੇਲਰ ਮਾੜਾ, ਉਹ ਕਹਿੰਦੇ ਭਗਵੰਤ ਮਾਨ ਦਾ ਬੰਦਾ ਤੇ ਉਹ ਸਾਨੂੰ ਮਿਲਣ ਦੀ ਇਜਾਜ਼ਤ ਨਹੀਂ ਦੇ ਰਿਹਾ, ਇਹ ਗੱਲ ਕਹਿੰਦੇ। ਪਰ ਹੁਣ ਨਾਭਾ ਦੀ ਜੇਲ੍ਹ ਦੇ ਵਿੱਚੋਂ ਜਿਹੜੀ ਖਬਰ ਹੈ ਹੈਰਾਨ ਕਰ ਦੇਣ ਵਾਲੀ ਹੈ। Gurinder Singh Dhillon ਪੰਜਾਬ ਦੇ ਸਾਰੇ ਲੋਕਾਂ ਦੇ ਸਾਹਮਣੇ ਉਹਨੂੰ ਮਿਲ ਕੇ ਆਉਂਦੇ ਨੇ, ਤੇ ਸਾਰੇ ਪੰਜਾਬੀ ਉਹਦੇ ਵਿਰੁੱਧ ਹੋ ਕੇ ਖੜੇ ਹੋ ਜਾਂਦੇ ਆ। ਕਹਿੰਦੇ ਜੀ ਬਾਬਾ ਜੀ Gurinder Singh Dhillon ਤਾਂ ਬਿਕਰਮ ਸਿੰਘ ਮਜੀਠੀਏ ਤਸਕਰ ਦਾ ਸਾਥ ਦੇ ਰਿਹਾ। ਫਿਰ ਵਿੱਚ ਗੱਲਾਂ ਇਹ ਵੀ ਆਈ ਹੈ, ਕਹਿੰਦੇ ਜੀ ਉਹਨਾਂ ਦੀ ਪਤਨੀ ਦੇ ਨਾਲ ਉਹਦਾ ਬਹੁਤ ਗੂੜਾ ਕੋਈ ਰਿਸ਼ਤਾ ਹੈ, ਪਰ ਸਾਨੂੰ ਤਾਂ ਨਹੀਂ ਪਤਾ ਵੀ ਰਿਸ਼ਤਾ ਕੀ ਹੈ। ਔਰ ਹੁਣ ਦੂਜੇ ਪਾਸੇ ਅੱਜ ਵੀ ਇੱਕ ਚੰਨੀ ਦੀ ਖਬਰ ਹੈ, ਇਹ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੱਲ ਚੰਨੀ ਨੇ ਵਿਵਾਦਿਤ ਟਿੱਪਣੀ ਕਰ ਦਿੱਤੀ ਪੰਜਾਬ ਦੇ ਮੁੱਖ ਮੰਤਰੀ ਤੇ, ਤਾਂ ਹੁਣ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਵਾਲੀ ਖੁਰਕ ਚਰਨਜੀਤ ਸਿੰਘ ਚੰਨੀ ਦੇ ਹੋਣ ਲੱਗੀ ਹੈ। ਇਹਨੂੰ ਵੀ ਨਾਭਾ ਦੀ ਜੇਲ੍ਹ ਦੇ ਵਿੱਚ ਸਿੱਟਣ ਦੀਆਂ ਤਿਆਰੀਆਂ ਪੰਜਾਬ ਦੀ ਸਰਕਾਰ ਔਰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ, ਉਹ ਤੁਹਾਨੂੰ ਸੁਣਾਵਾਂਗੇ। ਪਹਿਲਾਂ ਚੰਨੀ ਦਾ ਬਿਆਨ ਸੁਣ ਲਓ ਕਿ ਕਹਿ ਕੀ ਰਿਹਾ ਸੀ, ਸੁਣੋ।
ਅੱਜ ਆਉਂਦਾ ਮਾਮਾ, ਡਿੱਕੀ ਜਾ ਰਹੇ ਮਾਮੇ ਨੂੰ, ਭਗਵੰਤ ਮਾਮਾ ਆਊਗਾ ਕਿ ਆਉਣ ਇੱਕ ਨਵਾਂ ਮਾਮਾ ਬਣਿਆ ਜਿਹੜਾ ਹੁਣੇ ਹੁਣੇ ਅਕਾਲੀ ਦਲ ਤੋਂ ਆ ਕੇ ਇੱਧਰ ਚੋਣ ਲੜਨ ਲੱਗ ਗਿਆ। ਆਉਣਾ ਕਿਸੇ ਨੇ ਨਹੀਂ। ਜਿਹੜਾ ਮਾਵਾਂ ਭੈਣਾਂ ਨਾਲ ਧੋਖਾ ਕਰ ਗਿਆ ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ? ਜਿਹੜਾ ਆਪਣੇ ਬੱਚਿਆਂ ਨੂੰ ਛੱਡ ਗਿਆ, ਜਿਹੜਾ ਆਪਣੀ ਘਰ ਵਾਲੀ ਨੂੰ ਛੱਡਤਾ, ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ? ਭਗਵੰਤ ਮਾਨ ਨੇ ਆਪਣੀ ਮਾਂ ਨੂੰ ਕੋਲ ਖੜੀ ਕਰਕੇ ਸਹੁੰ ਖਾਧੀ ਕਿ ਆ ਮੇਰੀ ਮਾਂ ਖੜੀ ਹੈ, ਮੈਂ ਸਹੁੰ ਖਾਂਦਾ ਕਿ ਮੈਂ ਅੱਜ ਤੇ ਸ਼ਰਾਬ ਛੱਡਤੀ, ਤੇ ਅੱਜ ਛੱਡਦਾ। ਕਿ ਇਹਦੇ ਡੱਕਿਆ ਫਿਰਦਾ ਹੁੰਦਾ ਕਿਤੇ ਨਾ ਕਿਤੇ। ਸੋ ਅਜਿਹੇ ਬੰਦਿਆਂ ਨੂੰ ਅਸੀਂ ਪੰਜਾਬ ਸੰਭਾਲਤਾ। ਮੈਂ ਪਹਿਲਾਂ ਕਿਹਾ ਸੀ ਕਿ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਇਹਨੂੰ ਸ਼ਰਾਬ ਪੰਜਾਬ ਸੰਭਾਲ ਲੱਗੇ।
ਤਾਂ ਸੁਣ ਲਿਆ ਪੰਜਾਬ ਵਾਲੇ, ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਬਿਆਨ ਦੇ ਦਿੱਤਾ, ਪਰ ਦਰਅਸਲ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿੰਨਾ ਛਿੱਲਿਆ ਵੇਰ ਹੈ, ਇੰਨਾ ਪੰਜਾਬ ਦੇ ਅੰਦਰ ਕੋਈ ਲੀਡਰ ਨਹੀਂ ਹੈਗਾ। ਪਹਿਲੇ ਨੰਬਰ ਤੇ ਉਹਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ, ਔਰ ਦੂਸਰਾ ਨੰਬਰ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਇਹਨਾਂ ਕਈ ਭ੍ਰਸ਼ਟਾਚਾਰੀ ਲੀਡਰਾਂ ਨੂੰ ਅੰਦਰ ਸਿੱਟਣ ਜਾ ਰਹੀ ਹੈ। ਮੈਂ ਦਾਅਵੇ ਨਾਲ ਕਹਿੰਦਾ ਇਹਨਾਂ ਤੋਂ ਚੰਗਾ ਭਗਵੰਤ ਮਾਨ ਮੁੱਖ ਮੰਤਰੀ ਹੈ। ਕਿਉਂ? ਕਾਂਗਰਸ ਨੇ ਰਾਜ ਕਰ ਲਿਆ, ਕੀ ਬਣਾਤਾ ਪੰਜਾਬ ਦਾ? ਔਰ ਦੂਜੇ ਪਾਸੇ ਅਕਾਲੀ ਦਲ ਨੇ ਪੱਚੀ ਸਾਲ ਤੁਹਾਡਾ ਖੂਨ ਚੂਸਿਆ, ਕੀ ਕਰਤਾ ਪੰਜਾਬ ਦਾ? ਅੱਜ ਵੀ ਉੱਥੇ ਹੀ ਲਟਕ ਰਿਹਾ ਪੰਜਾਬ। ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਖੜਾ ਹੈ ਤੇ ਇਹ ਲੀਡਰ ਕੱਲੀਆਂ ਟਿੱਪਣੀਆਂ ਤੇ ਮਜ਼ਾਕ ਤੋਂ ਸਿਵਾ ਇਹਨਾਂ ਨੂੰ ਕੁਛ ਆਉਂਦਾ ਨਹੀਂ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲੀ ਵਾਰ ਮੁੱਖ ਮੰਤਰੀ ਬਣੇ ਨੇ ਤੇ ਪਹਿਲੀ ਵਾਰ ਇਹਨਾਂ ਤਸਕਰਾਂ ਤੇ ਨੱਥ ਪਈ ਹੈ, ਇਹਨਾਂ ਮਜੀਠੀਆਂ ਤੇ ਪਈ ਹੈ। ਤੇ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਬਿਆਨ ਦਿੱਤਾ ਸੀ ਉਹ ਵੀ ਤੁਹਾਡੇ ਯਾਦ ਕਰਵਾ ਦਿਆਂ।
ਚਰਨਜੀਤ ਸਿੰਘ ਚੰਨੀ ਨੇ ਬਿਕਰਮ ਸਿੰਘ ਮਜੀਠੀਆ ਬਾਰੇ ਬਿਆਨ ਦੇ ਦਿੱਤਾ ਸੀ। ਕਹਿੰਦਾ ਪੰਜਾਬ ਦੀ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਕੇ ਬਹੁਤ ਮਾੜਾ ਕੰਮ ਕੀਤਾ। ਇਹਦਾ ਮਤਲਬ ਕੀ ਹੈ ਕਿ ਇਹਨਾਂ ਨੂੰ ਹਿੱਸਾ ਪੱਤੀ ਬਿਕਰਮ ਸਿੰਘ ਮਜੀਠੀਏ ਦੇ ਜਿੰਨੇ ਵੀ ਸਾਰੇ ਕਾਲੇ ਧੰਦੇ ਚੱਲਦੇ ਸੀ, ਉਹਨਾਂ ਦੇ ਵਿੱਚੋਂ ਇਹਨਾਂ ਨੂੰ ਹਿੱਸਾ ਪੱਤੀ ਮਿਲਦਾ ਸੀ। ਤੇ ਜਿਹੜਾ ਚੰਨੀ ਹੈ ਨਾ, ਇਹ ਜਿੰਨਾ ਕੁੱਤੇ ਦਾ ਵੱਢਿਆ, ਇੰਨਾ ਕੋਈ ਮੁੱਖ ਮੰਤਰੀ ਨਾ ਕੋਈ ਕਾਂਗਰਸ ਦਾ ਲੀਡਰ ਨਹੀਂ ਹੋ ਸਕਦਾ। ਇਹ ਜਿਵੇਂ ਕਹਿ ਸਕਦੇ ਆ ਤੁਹਾਡੇ, ਹੁਣ ਮੈਂ ਸਾਹਮਣੇ ਇਹੋ ਜਿਹੀ ਗੱਲ ਨਹੀਂ ਕਹਿਣੀ ਚਾਹੁੰਦਾ, ਇਹ ਬੰਦਾ ਐਡੇ ਗੰਦੇ ਮਜ਼ਾਕ ਕਰਦਾ ਨਾ ਕਿ ਪੰਜਾਬ ਦੇ ਅੰਦਰ ਇੱਕ ਵਾਰ ਤਾਂ ਇਹ ਲੱਗਾ ਕਿ ਇਹਦੇ ਛਿੱਤਰ ਪੈਣਗੇ, ਪੰਜਾਬ ਦੇ ਲੋਕ ਜੁੱਤੀਆਂ ਦਾ ਹਾਰ ਪਾ ਦਿੰਦੇ ਜਿੱਦੇ ਡੱਬੂ ਕੁੱਤੇ ਵਾਲੀ ਗੱਲ ਕਹੀ ਸੀ। ਤੇ ਇਹ ਮੈਂ ਸਿੱਖ ਭਾਈਚਾਰਾ ਜਿਹੜਾ ਸਾਡਾ ਜੱਟ ਭਾਈਚਾਰਾ ਨਾ, ਉਹਨਾਂ ਨੂੰ ਕਹਿਣਾ ਚਾਹੁੰਦਾ, ਜਦੋਂ ਉਹਨਾਂ ਨੇ ਜੱਟੀਆਂ ਤੇ ਤੇ ਜੱਟਾਂ ਤੇ ਇੱਕ ਟਿੱਪਣੀ ਕਰ ਦਿੱਤੀ ਸੀ, ਉਸ ਦਿਨ ਲੱਗਦਾ ਸੀ ਕਿ ਚਰਨਜੀਤ ਸਿੰਘ ਚੰਨੀ ਦੇ ਛਿੱਤਰ ਪੈਣਗੇ ਪੱਕਾ। ਪਰ ਭਾਈ ਪੰਜਾਬ ਦੀ ਸਰਕਾਰ ਨੇ ਨਿਰਣੇ ਬਣਾ ਲਿਆ। ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਤੁਸੀਂ ਸੁਣੀ ਹੈ ਸਟੇਟਮੈਂਟ ਕਿ ਇੱਕ ਤਾਂ ਭਾਈ ਚਰਨਜੀਤ ਸਿੰਘ ਚੰਨੀ ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ, ਬਾਜਵਾ, ਇਹ ਲੋਕ ਆ ਨਾ ਜਿਹੜੇ, ਇਹ ਪੰਜਾਬ ਵਿਰੋਧੀ ਵੀ ਨੇ, ਪੰਜਾਬ ਨੂੰ ਅੱਗ ਲਾਉਂਦੇ ਨੇ, ਚਾਰੇ ਪਾਸੇ ਤੋਂ ਲਾਂਬੂ ਲਾਉਣਾ ਚਾਹੁੰਦੇ ਨੇ, ਕਿਉਂਕਿ ਇਹ ਬੰਦੇ ਸੁਖਬੀਰ ਬਾਦਲ ਅਕਾਲੀ ਦਲ ਦੇ ਨਾਲ ਰਲੇ ਹੋਏ ਨੇ। ਇਹਨਾਂ ਨੂੰ ਕੋਈ ਮਤਲਬ ਨਹੀਂ ਹੈ ਪੰਜਾਬ ਦੇ ਨਾਲ। ਇਹਨਾਂ ਨੇ ਤੁਹਾਡਾ ਲਹੂ ਚੂਸਣਾ, ਚਾਹੇ ਇਸ ਵਾਲੇ ਪਾਸੇ ਸਰਕਾਰ ਬਣ ਜੇ ਤੇ ਚਾਹੇ ਭਾਈ ਇੱਧਰਲੇ ਪਾਸੇ ਬਣ ਜੇ, ਯਾਨੀ ਚਾਹੇ ਕਾਂਗਰਸ ਦੀ ਬਣੇ ਚਾਹੇ ਅਕਾਲੀਆਂ ਦੀ ਬਣੇ, ਇਹਨਾਂ ਨੂੰ ਖਾਣ ਨੂੰ ਸਾਰਿਆਂ ਨੂੰ ਮਿਲ ਜਾਂਦਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਇਹ ਗੱਲ ਨੂੰ ਸਮਝਣਾ ਪੈਣਾ ਕਿ ਜੇਕਰ ਕੋਈ ਨਵੀਂ ਧਿਰ ਲੈ ਕੇ ਆਉਣੀ ਹੈ ਤਾਂ ਲਿਆਓ, ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੁਬਾਰਾ ਬਣਾਉਣਾ ਤਾਂ ਬਣਾਓ, ਪਰ ਇਹਨਾਂ ਦਲਾਲਾਂ ਤੇ ਇਹਨਾਂ ਭ੍ਰਸ਼ਟਾਚਾਰੀ ਲੀਡਰਾਂ ਤੋਂ ਜੇਕਰ ਖਹਿੜਾ ਛਡਾਉਣਾ ਤਾਂ ਠੀਕ ਹੈ, ਨਹੀਂ ਪੰਜਾਬ ਫੇਰ ਤੋਂ ਉਸੇ ਦਲਦਲ ਦੇ ਵਿੱਚ ਜਾ ਡਿੱਗਣਾ ਜਿੱਥੋਂ ਪੰਜਾਬ ਦੀ ਸਰਕਾਰ ਕੱਢਣ ਦੀ ਕੋਸ਼ਿਸ਼ ਕਰਦੀ ਆ। ਤੁਸੀਂ ਇਹ ਵੇਖੋ ਕਿੱਡੇ ਕਿੱਡੇ ਅਫਸਰਾਂ ਦੇ ਉੱਤੇ ਐਕਸ਼ਨ ਹੋ ਰਹੇ ਨੇ, ਕਿੱਡੇ ਕਿੱਡੇ ਵੱਡੇ ਮਗਰਮੱਛ ਤੇ ਤਸਕਰ ਫੜੇ ਜਾ ਰਹੇ ਨੇ। ਇਸ ਵਾਰ ਜਿਹੜੀ ਸਰਕਾਰ ਦੇ ਅੰਦਰ ਐਡੇ ਐਡੇ ਮਗਰਮੱਛ ਫੜੇ ਗਏ ਹਨ, ਪਹਿਲਾਂ ਕਦੇ ਵੀ ਕਦੇ ਵੀ ਇਹੋ ਜਿਹੇ ਐਕਸ਼ਨ ਨਹੀਂ ਹੋਏ। ਕਿਉਂ ਨਹੀਂ ਹੁੰਦੇ ਸੀ? ਕਿਉਂਕਿ ਸਾਰੇ ਅਫਸਰ, ਸਾਰੇ ਲੀਡਰ ਇਹ ਰਲੇ ਮਿਲੇ ਹੋਏ ਸੀ। ਇਹ ਤਾਂ ਜਾਣਬੁੱਝ ਕੇ ਤੁਹਾਡੇ ਸਾਹਮਣੇ ਇੱਕ ਨਾਟਕ ਕਰਦੇ ਨੇ। Gurinder Singh Dhillon ਨੇ ਵੀ ਇੱਕ ਨਾਟਕ ਕੀਤਾ, ਉਸ ਬੰਦੇ ਨੂੰ ਹੱਥ ਖੜੇ ਕਰਕੇ ਜਵਾਬ ਦੇ ਦਿੱਤਾ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਲੰਮੇ ਸਮੇਂ ਲਈ ਜੇਲ੍ਹ ਦੇ ਅੰਦਰ ਜੂਝੂਗਾ, ਇਹ ਗੱਲ ਤੈਅ ਆ। ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਜਿਮਨੀ ਚੋਣ ਨੂੰ ਲੈ ਕੇ ਜਿਹੜੀ ਖਬਰ ਹੈ, ਤਰਨ ਤਾਰਨ ਦੇ ਵਿੱਚ ਬਾਜੀ ਮਾਰਨ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਦੀ ਸਪੋਰਟ ਕਰਨੀ ਸਾਰਿਆਂ ਦਾ ਧਰਮ ਹੈ। ਪੰਜਾਬ ਦੇ ਪ੍ਰਤੀ ਬਹੁਤ ਚੰਗੇ ਸੀਐਮ ਮਾਨ ਮੁੱਖ ਮੰਤਰੀ ਨੇ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਚਰਨਜੀਤ ਚੰਨੀ, ਜਿਹੜਾ ਕਿ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਬਿਆਨ ਦਿੱਤਾ ਸੀਗਾ, ਕਿ ਸੀਐਮ ਭਗਵੰਤ ਮਾਨ ਨੇ ਬਿਕਰਮ ਸਿੰਘ ਮਜੀਠੀਆ ਨੂੰ ਫੜ ਕੇ ਚੰਗਾ ਨਹੀਂ ਕੀਤਾ ਹੈਗਾ, ਤੇ ਹੁਣ ਉਹਨੇ ਸੀਐਮ ਭਗਵੰਤ ਮਾਨ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈਗਾ ਵੈ। ਉਹਦਾ ਇਹ ਕਹਿਣਾ ਸੀਗਾ ਕਿ ਸ਼ਰਾਬੀ ਨੂੰ ਤੇ ਕੋਈ ਨਿਆਣਾ ਨਹੀਂ ਫੜਾਉਂਦਾ, ਅਸੀਂ ਪੰਜਾਬ ਫੜਾਤਾ ਹੈਗਾ ਵੈ, ਜਿਹਨੇ ਆਪਣੇ ਪਰਿਵਾਰ ਨੂੰ ਧੋਖਾ ਦਿੱਤਾ, ਆਪਣੇ ਬੱਚਿਆਂ ਨੂੰ ਧੋਖਾ ਦਿੱਤਾ, ਆਪਣੀ ਮਾਤਾ ਨੂੰ ਧੋਖਾ ਦਿੱਤਾ, ਉਹ ਪੰਜਾਬ ਦੇ ਨਾਲ ਕਿਸ ਤਰ੍ਹਾਂ ਮੁਖਲਸ ਹੋ ਸਕਦਾ, ਉਹ ਪੰਜਾਬ ਦਾ ਭਲਾ ਕਿਸ ਤਰ੍ਹਾਂ ਕਰ ਸਕਦਾ ਹੈਗਾ ਵੈ। ਇਹ ਉਹ ਬਿਆਨ ਹੈ ਜਿਹੜੇ ਕਦੀ ਬਿਕਰਮ ਸਿੰਘ ਮਜੀਠੀਆ ਦਿੰਦਾ ਹੁੰਦਾ ਸੀਗਾ, ਮੁੱਥਾਂ ਮੁੱਛਾਂ ਨੂੰ ਤਾਓ ਦੇ ਕੇ, ਪੱਟਾਂ ਤੇ ਹੱਥ ਮਾਰ ਕੇ ਕਿ ਸੀਐਮ ਭਗਵੰਤ ਮਾਨ ਉਹਨਾਂ ਦਾ ਕੁਛ ਵੀ ਨਹੀਂ ਵਿਗਾੜ ਸਕਦਾ, ਇਹ ਕਿਸ ਖੇਤ ਦੀ ਮੂਲੀ ਹੈਗਾ। ਲੇਕਿਨ ਅੱਜ ਸਾਰਿਆਂ ਨੇ ਦੇਖ ਲਿਆ ਕਿ ਸੀਐਮ ਭਗਵੰਤ ਮਾਨ ਨੇ ਸਹੁੰ ਚੁੱਕ ਕੇ ਜਿਹੜਾ ਕਿਹਾ ਸੀਗਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਅਸੀਂ ਪੱਕੇ ਪੈਰਾਂ ਤੇ ਪੱਕੇ ਹੱਥਾਂ ਦੇ ਨਾਲ ਫੜਾਂਗੇ, ਇਹ ਜ਼ਮਾਨਤ ਕਰਾ ਕੇ ਹੁਣ ਬਾਹਰ ਨਹੀਂ ਆਏਗਾ, ਔਰ ਉਹ ਗੱਲ ਸੱਚ ਸਾਬਤ ਹੋਣ ਡਈ ਹੈਗੀ ਆ। ਹੁਣ ਵਾਰੀ ਹੈ ਚਰਨਜੀਤ ਚੰਨੀ ਦੀ, ਜਿਹੜਾ ਕਿ ਸੀਐਮ ਭਗਵੰਤ ਮਾਨ ਨੂੰ ਲੈ ਕੇ ਇਸ ਤਰ੍ਹਾਂ ਦੇ ਬਿਆਨ ਦੇ ਰਿਹਾ ਹੈਗਾ ਵਾ, ਕਿਉਂਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਪਹਿਲੀ ਵਾਰੀ ਬਣੀ ਹੈਗੀ ਆ ਔਰ ਉਹਨੇ ਪਹਿਲੀ ਵਾਰੀ ਉਹ ਕੰਮ ਕਰਕੇ ਦਿਖਾਏ ਆ ਜਿਹੜੇ ਅੱਜ ਤੱਕ ਕੋਈ ਨਹੀਂ ਕਰਕੇ ਦਿਖਾ ਸਕਿਆ। ਨਸ਼ਿਆਂ ਦੇ ਵੱਡੇ ਜਿਹੜੇ ਤਸਕਰ ਸੀ ਉਹਨਾਂ ਦੇ ਉੱਤੇ ਹੱਥ ਪਾਇਆ, ਜਿਹੜੇ ਪੰਜਾਬ ਨੂੰ ਪੰਜੀ ਸਾਲਾਂ ਤੋਂ ਲੁੱਟਣ ਡਏ ਸੀਗੇ, ਕਦੀ ਕਾਂਗਰਸ ਤੇ ਕਦੀ ਅਕਾਲੀ ਦਲ, ਵਾਰੀਆਂ ਲੱਗੀਆਂ ਸੀਗੀਆਂ। ਲੇਕਿਨ ਹੁਣ ਜਿਹੜਾ ਵਾ ਇਹ ਸਿਸਟਮ ਖਤਮ ਹੁੰਦਾ ਨਜ਼ਰ ਆਉਂਦਿਆ ਹੈਗਾ ਵਾ। ਜੇ ਪੰਜਾਬ ਨੂੰ ਕਾਮਯਾਬ ਕਰਨਾ ਹੈ ਤੇ ਇਸ ਤਰ੍ਹਾਂ ਦੇ ਕਦਮ ਜਾਂ ਇਸ ਤਰ੍ਹਾਂ ਦੇ ਫੈਸਲੇ ਕਰਨਾ ਜ਼ਰੂਰੀ ਹੈਗੇ ਆ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।